PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਧਾਰੀਵਾਲ ਵੱਲੋਂ ਸਵੱਛਤਾ ਦੀ ਸੇਵਾ ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਤੱਕ ਸੁਭਾਵ ਸਵੱਛਤਾ ਸੰਸਕਾਰ ਸਵੱਛਤਾ ਥੀਮ ਤਹਿਤ ਅੱਜ ਪਹਿਲੇ ਦਿਨ ਸ੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬੁਰਜ ਸਾਹਿਬ ਧਾਰੀਵਾਲ ਵਿਖੇ ਜਾਗਰੂਕ ਕੈਂਪ ਲਗਾ ਕੇ ਸਕੂਲੀ ਬੱਚਿਆਂ ਨੂੰ ਪਲਾਸਟਿਕ ਦੀ ਵਰਤੋਂ ਨਾ ਕਰਨ ਅਤੇ ਆਪਣਾ ਆਲਾ ਦੁਆਲਾ ਸਾਫ਼ ਰੱਖਣ ਸੰਬੰਧੀ ਸਹੁੰ ਚੁਕਾਈ ਗਈ ਅਤੇ ਬੱਚਿਆਂ ਵੱਲੋਂ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਦੇ ਨੇੜੇ ਤੇੜੇ ਸਫਾਈ ਕੀਤੀ ਗਈ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਅਤੇ ਪ੍ਰੋਗਰਾਮ ਕੋਆਰਡੀਨੇਟਰ ਰਵਿੰਦਰ ਸਿੰਘ ਨੇ ਸਕੂਲੀ ਬੱਚਿਆਂ ਅਤੇ ਸਟਾਫ ਨੂੰ ਸਫਾਈ ਮੁਹਿੰਮ ਦੇ ਸਹਿਯੋਗ ਕਰਨ ਦੀ ਅਪੀਲ ਕੀਤੀ ਅਤੇ ਗੰਦਗੀ ਨਾ ਫੈਲਾਉਣ ਦੀ ਸਹੁੰ ਚੁਕਾਈ ਗਈ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਘਰਾਂ ਵਿੱਚ ਦੋ ਡਸਟਬਿਨਾਂ ਦੀ ਵਰਤੋਂ ਕਰਨ, ਜਿਸ ਵਿੱਚ ਸੁੱਕਾ ਅਤੇ ਗਿੱਲਾ ਕੂੜਾ ਵੱਖੋ ਵੱਖਰਾ ਪਾਇਆ ਜਾਵੇ ਅਤੇ ਸ਼ਹਿਰ ਨੂੰ ਪਲਾਸਟਿਕ ਵਰਤੋਂ ਮੁਕਤ ਬਣਾਉਣ ਲਈ ਸਹਿਯੋਗ ਕਰਨ। ਇਸ ਮੌਕੇ ਤੇ ਸਕੂਲ ਪ੍ਰਿੰਸੀਪਲ ਅਨੂਪ ਸਿੰਘ, ਦਲਜੀਤ ਸਿੰਘ, ਪ੍ਰਭਜੋਤ ਸਿੰਘ, ਮਨੋਜ ਕੁਮਾਰ ਵੱਲੋਂ ਨਗਰ ਕੌਂਸਲ ਧਾਰੀਵਾਲ ਵੱਲੋਂ ਲਗਾਏ ਕੈਂਪ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਸ ਕੈਂਪ ਦੌਰਾਨ ਬੱਚਿਆਂ ਨੂੰ ਸਫਾਈ ਰੱਖਣ ਅਤੇ ਗੰਦਗੀ ਨਾ ਫੈਲਾਉਣ ਦੀ ਪ੍ਰੇਰਣਾ ਮਿਲੀ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਸਹੁੰ ਖਾਂਦਾ ਹਾਂ। ਮੈਂ ਖੁਦ ਸਵੱਛਤਾ ਪ੍ਰਤੀ ਸੁਚੇਤ ਰਹਾਂਗਾ ਅਤੇ ਇਸ ਲਈ ਸਮਾਂ ਦੇਵਾਂਗਾ। ਮੈਂ ਹਰ ਸਾਲ ਸੌ ਘੰਟੇ, ਜਾਣੀ ਹਫ਼ਤੇ ਵਿੱਚ ਦੋ ਘੰਟੇ, ਸਵੈ ਇੱਛਾ ਨਾਲ ਸਫ਼ਾਈ ਦੇ ਇਸ ਸੰਕਲਪ ਨੂੰ ਪੂਰਾ ਕਰਾਂਗਾ। ਮੈਂ ਨਾ ਤਾਂ ਕੂੜਾ ਸੁੱਟਾਂਗਾ ਅਤੇ ਨਾ ਹੀ ਕਿਸੇ ਨੂੰ ਅਜਿਹਾ ਕਰਨ ਦੀ ਇਜਾਜ਼ਤ ਦੇਵਾਂਗਾ। ਸਭ ਤੋਂ ਪਹਿਲਾਂ ਮੈਂ ਆਪਣੇ ਆਪ,
ਸਭ ਤੋਂ ਪਹਿਲਾਂ ਮੈਂ ਆਪਣੇ ਆਪ, ਆਪਣੇ ਪਰਿਵਾਰ,
ਆਪਣੇ ਪਰਿਵਾਰ, ਆਪਣੇ ਇਲਾਕੇ, ਆਪਣੇ ਪਿੰਡ ਅਤੇ ਆਪਣੇ ਕੰਮ ਲਈ
ਆਪਣੇ ਇਲਾਕੇ, ਆਪਣੇ ਪਿੰਡ ਅਤੇ ਆਪਣੇ ਕੰਮ ਲਈ
ਥਾਂ ਤੋਂ ਸ਼ੁਰੂਆਤ ਕਰਾਂਗਾ।
ਥਾਂ ਤੋਂ ਸ਼ੁਰੂਆਤ ਕਰਾਂਗਾ।
ਮੈਂ ਸਵੱਛ ਭਾਰਤ ਦਾ ਮਿਸ਼ਨ
ਮੈਂ ਸਵੱਛ ਭਾਰਤ ਦਾ ਮਿਸ਼ਨ
ਪ੍ਰਚਾਰ ਹਰ ਪਿੰਡ
ਪ੍ਰਚਾਰ ਹਰ ਪਿੰਡ
ਅਤੇ ਹਰ ਗਲੀ ਵਿੱਚ ਕਰਾਂਗਾ।
ਅਤੇ ਹਰ ਗਲੀ ਵਿੱਚ ਕਰਾਂਗਾ।
ਸਾਰੇ ਭਾਰਤ ਨੂੰ ਸਵੱਛਤਾ ਵਾਲਾ ਮੇਰਾ ਇੱਕ ਕਦਮ ਸਹਾਈ ਹੋਵੇਗਾ।
ਇੱਕ ਕਦਮ ਸਹਾਈ ਹੋਵੇਗਾ।
ਮੈਂ ਸਹੁੰ ਚੁੱਕ ਰਿਹਾ ਹਾਂ।
ਮੈਂ ਸਹੁੰ ਚੁੱਕ ਰਿਹਾ ਹਾਂ।
ਹੋਰ ਸੌ ਲੋਕ ਵੀ ਲੈਣਗੇ।
ਹੋਰ ਸੌ ਲੋਕ ਵੀ ਲੈਣਗੇ।
ਮੈਂ ਵੀ ਆਪਣੇ ਵਾਂਗ
ਮੈਂ ਵੀ ਆਪਣੇ ਵਾਂਗ
ਸੌ ਘੰਟੇ ਸਫਾਈ ਲਈ
ਸੌ ਘੰਟੇ ਸਫਾਈ ਲਈ
ਦੇਣ ਦੀ ਕੋਸ਼ਿਸ਼ ਕਰਾਂਗਾ।
ਦੇਣ ਦੀ ਕੋਸ਼ਿਸ਼ ਕਰਾਂਗਾ।
ਮੈਨੂੰ ਪਤਾ ਹੈ ਕਿ
ਮੈਨੂੰ ਪਤਾ
ਸਵੱਛਤਾ ਵੱਲ ਮੇਰਾ ਇੱਕ ਕਦਮ ਪੂਰੇ ਭਾਰਤ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਮਦਦ ਕਰੇਗਾ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਸਮੇਂ-ਸਮੇਂ ਤੇ ਸਰਕਾਰਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਕਿ ਸ਼ਹਿਰ ਦੀ ਸਾਫ਼ ਸਫਾਈ ਮਤਲਬ ਵੀ ਦਰੁਸਤ ਰੱਖਣ ਲਈ ਮੁਹਿੰਮ ਚਲਾਈ ਜਾਂਦੀ ਆ। ਅੱਜ ਵੀ ਉਸੇ ਮੁਹਿੰਮ ਦੀ ਕੜੀ ਤਹਿਤ ਤੁਸੀਂ ਸਕੂਲ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅੱਜ ਅਸੀਂ ਸ਼੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਹੁੰਚੇ ਹਾਂ ਤੇ ਬਹੁਤ ਹੀ ਉਪਰਾਲਾ ਇਹ ਅੱਛਾ ਸ- ਮੇਰਾ ਸਟਾਫ ਧਾਰੀਵਾਲ ਨਗਰ ਕਮੇਟੀ ਦਾ, ਨਾਲ ਸਾਡੇ ਰਵਿੰਦਰ ਜੀ ਤੇ ਅ, ਸੰਜੀਵ ਸੋਨੀ ਜੀ ਤੇ ਨਾਲ ਸਮੂਹ ਸਟਾਫ ਸਾਡਾ ਜਿਹੜਾ ਵਾ ਉਹ ਇੱਥੇ ਆਇਆ ਵਾ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਵੀ ਅਸੀਂ ਇੱਕ ਤੇ ਪੋਲੀਥੀਨ ਨਾ ਵਰਤੀਏ। ਬੱਚੇ ਸਕੂਲ ਦੇ ਵਿੱਚ ਆਪਣਾ ਜਿਹੜਾ ਕਈ ਦੇਖਿਆ ਵੀ ਅ, ਲਿਫਾਫਿਆਂ ਦੇ ਵਿੱਚ ਆਪਣੀ ਰੋਟੀ ਪਾਣੀ ਲੈ ਕੇ ਆਉਂਦੇ ਆ, ਉਹ ਹੀ ਬੰਦ ਕਰਾਇਆ। ਉਹਨਾਂ ਨੂੰ ਸਮਝਾਇਆ ਵੀ ਨਹੀਂ ਕਰਨਾ, ਆਪਣਾ ਆਲਾ ਦੁਆਲਾ ਸਾਫ਼ ਰੱਖਣਾ। ਸਾਡਾ ਮੁਹਿੰਮ ਚੱਲ ਰਹੀ ਹੈ ਸਤਾਰਾਂ ਤਰੀਕ ਤੋਂ ਲੈ ਕੇ ਦੋ ਅਕਤੂਬਰ ਤੱਕ। ਅਸੀਂ ਸਾਰੇ ਸਕੂਲ ਜਿੰਨੇ ਵੀ ਧਾਰੀਵਾਲ ਚ ਹੈਗੇ ਆ, ਉਹਨਾਂ 'ਚ ਜਾ ਕੇ ਅ, ਸਾਡੇ ਅਸੀਂ ਆਪਣੇ ਬੰਦਿਆਂ ਦੀਆਂ ਡਿਊਟੀਆਂ ਲਾਈ ਦੀਆਂ ਵਾ, ਜਾ ਕੇ ਬੱਚਿਆਂ ਨੂੰ ਗਾਈਡ ਕਰਦੇ ਆ ਤਾਂ ਕਿ ਉਹ ਆਪਣਾ ਮੁਹੱਲਾ, ਆਪਣਾ ਘਰ ਤੇ ਆਪਣਾ ਇਲਾਕਾ ਸਾਫ਼ ਸੁਥਰਾ ਰੱਖਣ ਤੇ ਜਿਹੜਾ ਕੂੜਾ ਵੀ ਆ ਉਹ ਵੀ ਗਿੱਲਾ ਤੇ ਸੁੱਕਾ ਅਲੱਗ-ਅਲੱਗ ਆਪਣੇ ਡਸਟਬਿਨ 'ਚ ਪਾਉਣ, ਤਾਂ ਕਿ ਜਦੋਂ ਸਾਨੂੰ ਇਹ ਬੱਚੇ, ਛੋਟੇ-ਛੋਟੇ ਬੱਚੇ ਇਹ ਸਿੱਖਣਗੇ ਤੇ ਗਾਂਹ ਲਿਫਾਫਾ ਵੀ ਨਹੀਂ ਵਰਤਣਗੇ। ਕੂੜਾ ਵੀ ਘਰ ਦਾ ਜਿਹੜਾ ਵਾ ਉਹ ਗਿੱਲੇ ਡਸਟਬਿਨ ਜਿਹੜਾ ਲਾਇਆ ਦਾ ਉਹਦੇ 'ਚ ਪਾਉਣਗੇ, ਸੁੱਕਾ ਜਿਹੜਾ ਉਹ ਸੁੱਕੇ 'ਚ ਪਾਉਣਗੇ ਤੇ ਅਸੀਂ ਉਹਨੂੰ ਲੈ ਕੇ ਜਾ ਕੇ ਉਹਨੂੰ ਅਸੀਂ ਬਹੁਤ ਜਲਦ ਤੋਂ ਜਲਦ ਅਸੀਂ ਉਹਦਾ ਹੱਲ ਕਰ ਸਕਨੇ ਆ। ਤੇ ਇਹੋ ਹੀ ਅਸੀਂ ਮੁਹਿੰਮ ਜਿਹੜੀ ਹੈ ਚਲਾਈ ਆ। ਮੈਂ ਸਾਰੇ ਸਕੂਲ ਵਾਲਿਆਂ ਦਾ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਉਹ ਸਾਡਾ ਸਾਥ ਦੇ ਰਹੇ ਤੇ ਬੱਚੇ ਵੀ ਨੌਜਵਾਨ ਬੜੇ ਖੁਸ਼ ਵਾ। ਉਹ ਵੀ ਸਾਡੇ ਨਾਲ ਕਸਮ ਖਾਧੀ ਉਹਨਾਂ ਨੇ ਵੀ ਅਸੀਂ ਤੁਹਾਡਾ ਪੂਰਾ ਸਾਥ ਦਾਂਗੇ, ਧਾਰੀਵਾਲ ਨੂੰ ਅਸੀਂ ਸੁੰਦਰ ਤੇ ਵਧੀਆ ਬਣਾਵਾਂਗੇ। ਅੱਜ ਤੁਸੀਂ ਦੇਖਿਆ ਹੋਵੇਗਾ ਵੀ ਇਹਨਾਂ ਨੇ ਬੱਚਿਆਂ ਨੇ ਕਸਮ ਖਾਈ ਆ ਵੀ ਅਸੀਂ ਪੂਰਾ ਦੋ ਘੰਟੇ ਹਫਤੇ ਦੇ ਵਿੱਚ ਜ਼ਰੂਰ ਆਪਣਾ ਕੱਢਾਂਗੇ ਟਾਈਮ, ਤਾਂ ਕਿ ਆਪਣਾ ਸਕੂਲ, ਆਪਣਾ ਘਰ, ਆਪਣਾ ਮੁਹੱਲਾ ਸਾਫ਼ ਸੁਥਰਾ ਕਰਾਂਗੇ। ਜਿਹੜਾ ਵੀ ਸਾਨੂੰ ਕੋਈ ਗੰਦਗੀ ਲੱਗੇਗੀ, ਇਹਨੂੰ ਦੂਰ ਕਰਾਂਗੇ। ਇਹਨਾਂ ਗੱਲਾਂ ਨਾਲ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ।
ਇਹ ਜੀ ਅੱਜ ਨਗਰ ਕੌਂਸਲ ਧਾਰੀਵਾਲ ਵੱਲੋਂ ਪੀਐਮਆਈਡੀਸੀ ਚੰਡੀਗੜ੍ਹ ਤੋਂ ਹੋਈਆਂ ਹਦਾਇਤਾਂ ਅਨੁਸਾਰ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਜਿਹੜਾ ਵਾ ਇੱਕ ਇਵੈਂਟ ਚਲਾਇਆ ਜਾ ਰਿਹਾ, ਇੱਕ ਮੁਹਿੰਮ ਚਲਾਈ ਜਾ ਰਹੀ ਆ, ਜਿਹਦੇ ਵਿੱਚ ਕੀ ਅਹ, ਸਾਰੇ ਅਸੀਂ ਆਪਣੇ ਜਿਹੜੇ ਨੌਜਵਾਨ ਯੂਥ ਆ ਜਿਹੜਾ ਔਰ ਜਿੰਨੇ ਵੀ ਸਾਡੇ ਸ਼ਹਿਰ ਦੇ ਵਿੱਚ ਸਾਡੇ ਨਿਵਾਸੀ ਆ, ਉਹਨਾਂ ਨੂੰ ਨਾਲ ਲੈ ਕੇ ਇਹ ਇਵੈਂਟ ਜਿਹੜੇ ਕੀਤੇ ਜਾਣੇ ਆ, ਜਿਸ ਦੇ ਤਹਿਤ ਅੱਜ ਅਸੀਂ ਪਹਿਲੀ ਕੜੀ ਦੇ ਤਹਿਤ ਸਤਾਰਾਂ ਤਰੀਕ ਨੂੰ ਅੱਜ ਅਸੀਂ ਇੱਥੇ Shri Guru Arjan Dev Khalsa senior secondary school ਤੋਂ ਜਿਹੜੀ ਇਸ ਦੀ ਸ਼ੁਰੂਆਤ ਕੀਤੀ ਆ ਤੇ ਬੱਚਿਆਂ ਨੂੰ ਨਾਲ ਲੈ ਕੇ ਅੱਜ ਅਸੀਂ ਇਹਨਾਂ ਨੂੰ ਜਿਹੜਾ ਕਿ ਇੱਕ ਸਾਲ ਦੇ ਵਿੱਚ ਸੌ ਘੰਟਾ, ਯਾਨੀ ਕਿ ਹਫ਼ਤੇ 'ਚ ਦੋ ਘੰਟੇ ਜਿਹੜੇ ਆ, ਇਹਨਾਂ ਬੱਚਿਆਂ ਨੂੰ ਅੱਜ ਅਸੀਂ ਇਹ ਸ਼ਬਦ ਇਹ ਬੱਚਿਆਂ ਨੇ ਲਈ ਆ ਕਿ ਅਸੀਂ ਸਾਲ ਦੇ ਵਿੱਚ ਸੌ ਘੰਟਾ, ਹਫ਼ਤੇ 'ਚ ਦੋ ਘੰਟੇ ਜਿਹੜਾ ਵਾ ਸਫਾਈ ਦੇ ਕੰਮ ਦੇ ਵਿੱਚ ਅਸੀਂ ਯੋਗਦਾਨ ਆਪਣਾ ਪਾਵਾਂਗੇ। ਤੇ ਜਦੋਂ ਇਹ ਬੱਚੇ ਹੀ ਇਸ ਕੰਮ ਲਈ ਅੱਗੇ ਆ ਗਏ ਤੇ ਫਿਰ ਅਸੀਂ ਇਸ ਮੁਹਿੰਮ ਦੇ ਵਿੱਚ ਕਾਮਯਾਬ ਹੋ ਸਕਾਂਗੇ। ਅਸੀਂ ਆਪਣੇ ਸ਼ਹਿਰ ਧਾਰੀਵਾਲ ਨੂੰ ਪਲਾਸਟਿਕ ਮੁਕਤ ਕਰਨਾ ਚਾਹੁੰਦੇ ਹਾਂ, ਜਿਹਦੇ ਵਿੱਚ ਕਿ ਸਾਰੇ ਸ਼ਹਿਰ ਦੇ ਵਾਸੀਆਂ ਦਾ ਸਹਿਯੋਗ ਆ। ਨਗਰ ਕੌਂਸਲ ਜਿਹੜੀ ਧਾਰੀਵਾਲ, ਉਹ ਇਕੱਲੀ ਕੁਛ ਨਹੀਂ ਕਰ ਸਕਦੀ। ਇਸ ਕਰਕੇ ਅਸੀਂ ਇਹ ਸਕੂਲ ਜਿਹੜੇ ਆ, ਸਕੂਲ ਕਾਲਜ ਬੱਚਿਆਂ ਦੇ ਚੁਣੇ ਆ ਕਿ ਜਿਹੜੀ ਵੀ ਸ਼ੁਰੂਆਤ ਹੈ ਯੂਥ ਤੋਂ ਕੀਤੀ ਜਾਂਦੀ ਹੈ। ਤੇ ਇਸ ਕਰਕੇ ਜਿਹੜੇ ਅੱਜ ਅਸੀਂ ਹੁਣ ਇੱਕ ਅਹ, ਇਸ ਤੋਂ ਬਾਅਦ ਇੱਕ ਪ੍ਰੋਗਰਾਮ ਹੋਰ ਕਰਾਂਗੇ, ਅਹ ਜਿਹਦੇ ਵਿੱਚ ਆਪਾਂ ਜਿਹਨੇ ਵੀ ਪਲਾਸਟਿਕ ਹੋਏਗੀ ਸ਼ਹਿਰ ਦੇ ਵਿੱਚ ਤੇ ਖਿਲਰੀ ਇਲਾਕੇ 'ਚ ਲਾਗੇ ਛਾਗੇ, ਉਹ ਸਾਰੀ ਚੁੱਕਾਂਗੇ, ਉਹਨੂੰ ਸਾਫ਼ ਕਰਾਂਗੇ ਔਰ ਅੱਗੇ ਦੋ ਅਕਤੂਬਰ ਤੱਕ ਇਹ ਇਵੈਂਟ ਇਦਾਂ ਹੀ ਚੱਲਦੇ ਰਹਿਣਗੇ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਆ ਵੀ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ ਕਿ ਇਹ ਨਗਰ ਧਾਰੀਵਾਲ ਸ਼ਹਿਰ ਨੂੰ ਸਾਫ਼ ਸੁਥਰਾ, ਹਰਿਆ ਭਰਿਆ ਔਰ ਪਲਾਸਟਿਕ ਮੁਕਤ ਬਣਾ ਸਕੀਏ। ਧੰਨਵਾਦ ਜੀ।